ਤੁਸੀਂ ਆਪਣੀ ਬੁੱਕ ਵਿੱਚ ਲਿਖਿਆ, ਦਿਖਾਵਾ ਘੁਣ ਵਾਂਗ ਖਾ ਰਿਹਾ ਜ਼ਿੰਦਗੀ ਨੂੰ।
ਬਿਲਕੁਲ ਮੈਡਮ, ਦਿਖਾਵਾ ਖਾ ਹੀ ਰਿਹਾ ਹੈ ਅੱਜਕੱਲ ਘੁਣ ਵਾਂਗੂ।
ਹੂੰ
ਦਿਖਾਵੇ ਦੇ ਚੱਕਰ 'ਚ ਅਸੀਂ ਕਰਜ਼ਈ ਹੋ ਰਹੇ ਹਾਂ।
ਹੂੰ ਹੂੰ
ਮੇਰੇ ਕੋਲ ਛੋਟੀ ਗੱਡੀ ਹੈ, ਗੁਆਂਢੀ ਕੋਲ ਵੱਡੀ ਗੱਡੀ ਹੈ, ਗੁਆਂਢੀ ਫਾਰਚੂਨਰ ਲੈ ਆਇਆ, ਮੇਰੇ ਕੋਲ ਸਵਿਫਟ ਡਿਜ਼ਾਇਰ ਹੈ, ਠੀਕ ਹੈ, ਮੇਰੇ ਕੋਲ ਆਪਣਾ ਕਿਆ ਕਹਿੰਦੇ ਹੋਰ ਕੋਈ ਛੋਟੀ ਗੱਡੀ ਹੈ ਕੰਪਨੀ ਦੀ, ਗੁਆਂਢੀ ਥਾਰ ਲੈ ਆਇਆ, ਮੈਂ ਕਿਉਂ ਨਾ ਉਹ ਲੈ ਕੇ ਆਵਾਂ, ਚਾਹੇ ਮੈਨੂੰ ਕਰਜ਼ਾ ਹੀ ਕਿਉਂ ਨਾ ਚੁੱਕਣਾ ਪਏ।
ਜੀ। ਹੂੰ
ਕਰਜ਼ਾ ਚੁੱਕ ਕੇ ਜੇ ਤੁਸੀਂ ਦਿਖਾਵਾ ਕਰ ਰਹੇ ਹੋ ਨਾ, ਉਹ ਚੰਗੀ ਗੱਲ ਨਹੀਂ ਹੈਗੀ। ਦੇਖੋ, ਤੁਸੀਂ ਬੈਂਕ ਤੋਂ ਕਰਜ਼ਾ ਲਿਆ, ਆਫਟਰ ਆਲ ਤੁਹਾਨੂੰ ਕਿਸ਼ਤਾਂ ਵੀ ਤਾਂ ਦੇਣੀਆਂ ਪੈਣੀਆਂ ਹਨ।
ਹੂੰ
ਉਹੀ ਗੱਲ ਆ ਗਈ ਸਬਰ ਦੀ। ਸਬਰ ਨਹੀਂ ਰਿਹਾ ਅੱਜ ਕੱਲ੍ਹ ਲੋਕਾਂ 'ਚ ਨਾ।
ਹੂੰ
ਜਿੰਨਾ ਤੁਹਾਨੂੰ ਮਾਲਕ ਨੇ ਦਿੱਤਾ ਹੋਇਆ ਨਾ ਮੈਡਮ, ਉਸ 'ਚ ਤੁਹਾਨੂੰ ਸਬਰ ਕਰਨਾ ਚਾਹੀਦਾ ਹੈ। ਆਪਣਾ ਨਾ ਛੋਟਾ ਤਬਕਾ ਹੈ, ਉਹ- ਉਹਦੇ ਥੱਲੇ ਵੀ ਝਾਤੀ ਮਾਰਨੀ ਚਾਹੀਦੀ ਹੈ ਕਿ ਜੇ ਤੁਹਾਨੂੰ ਮਾਲਕ ਦੋ ਟਾਈਮ ਦੀ ਨਾ ਵਧੀਆ ਰੋਟੀ ਦੇ ਰਿਹਾ ਨਾ, ਵਧੀਆ ਪਹਿਨਣ ਲਈ ਕੱਪੜੇ ਦੇ ਰਿਹਾ ਹੈ, ਵਧੀਆ ਗੱਡੀ ਦੇ ਰਿਹਾ, ਤਾਂ ਉਹਦਾ ਪਰਮਾਤਮਾ ਦਾ ਨਾ, ਆਪਣੇ ਸਤਿਗੁਰੂ ਦਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ ਕਿ ਹਮੇਸ਼ਾ ਹਰ ਪਲ ਸਤਿਗੁਰੂ ਦਾ ਸ਼ੁਕਰਗੁਜ਼ਾਰ ਹੋਈਏ ਕਿ ਤੁਸੀਂ ਸਾਨੂੰ ਇਸ ਲਾਇਕ ਸਮਝਿਆ।
ਜੀ ਹੂੰ
ਵੱਡੇ ਮਹਾਨਗਰਾਂ 'ਚ ਚਲੇ ਜਾਈਏ, ਜਿਹੜੇ ਪਾਈਪ ਹੁੰਦੇ ਨਾ ਪਾਣੀ ਵਾਲੇ, ਉਹਨਾਂ 'ਚ ਬੰਦੇ ਜ਼ਿੰਦਗੀ ਬਸਰ ਕਰ ਰਹੇ ਹੁੰਦੇ ਨਾ, ਉਹਨਾਂ ਕੰਨੀ ਵੀ ਝਾਤੀ ਮਾਰ ਲੈਣੀ ਚਾਹੀਦੀ ਹੈ।
ਹੂੰ
ਹਮੇਸ਼ਾ ਆਪਣੇ ਉੱਪਰ ਵੱਲ ਨਾ ਦੇਖੀਏ। ਉੱਪਰ ਵੱਲ ਦੇਖਦੇ ਸਾਡੇ ਅੰਦਰ ਨੈਗੇਟਿਵਿਟੀ ਆ ਜਾਂਦੀ ਹੈ। ਅਸੀਂ ਸੋਚਦੇ ਨੇ ਕਿ ਇਹ ਬੰਦਾ ਗੱਡੀ ਲੈ ਆਇਆ, ਮੈਂ ਵੱਡੀ ਗੱਡੀ ਲੈ ਕੇ ਆਵਾਂ।
ਹੂੰ
ਉਹ ਫਿਰ ਕਰਜ਼ਾ ਚੁੱਕਦੇ ਹਨ ਔਰ ਫਿਰ ਕਿਸ਼ਤਾਂ ਭਰਦੇ। ਕਈ ਵਾਰ ਕੀ ਹੁੰਦਾ ਹੈ, ਕਿਸ਼ਤਾਂ ਵੀ ਟਾਈਮ ਸਿਰ ਭਰੀਆਂ ਨਹੀਂ ਜਾਂਦੀਆਂ ਹੈਗੀਆਂ, ਉਹ ਬੈਂਕ ਆ ਕੇ ਨਿਲਾਮੀ ਕਰਕੇ ਜਾਂਦੇ, ਫਿਰ ਬੇਇੱਜ਼ਤੀ ਹੁੰਦੀ ਹੈ। ਬੇਇੱਜ਼ਤੀ ਬਰਦਾਸ਼ਤ ਨਾ ਹੋਣ ਕਰਕੇ ਫਿਰ ਬੰਦਾ ਗਲਤ ਕਦਮ ਚੁੱਕ ਲੈਂਦਾ ਹੈ।
ਹੂੰ
ਇਸੇ ਤਰ੍ਹਾਂ ਦਿਖ ਆਹ ਵਿਆਹਾਂ ਤੇ ਦੇਖੋ ਕਿੰਨੀ ਫਜ਼ੂਲ ਖਰਚੀ ਹੁੰਦੀ ਹੈ।
ਹੂੰ
ਕਰੋਨਾ ਟਾਈਮ ਦੇਖਿਆ ਨਾ ਮੈਡਮ, ਅਸੀਂ ਚਾਰ ਚਾਰ ਬੰਦੇ ਜਾ ਕੇ ਨੇਪਰੇ ਚਾੜੇ ਨੇ ਕਾਰ 'ਚ।
ਜੀ
ਨੇਪਰੇ ਚੜਾਏ, ਖਰਚਾ ਵੀ ਬਚਿਆ ਦੋਨਾਂ ਧਿਰਾਂ ਦਾ।
ਹੂੰ
ਭੋਗ ਵੀ ਕਿਆ ਕਹਿੰਦੇ ਚਾਰ ਬੰਦਿਆਂ ਨੇ ਪਾਤਾ ਮੈਡਮ।
ਹੂੰ
ਠੀਕ ਹੈ, ਅੱਜ ਕੱਲ ਭੋਗਾਂ ਤੇ ਹੀ ਇੰਨਾ ਖਰਚਾ ਕਰ ਰਹੇ ਹਨ। ਕਈ ਪੰਚਾਇਤਾਂ ਨੇ ਹੁਣ ਹੰਬਲਾ ਮਾਰਿਆ ਹੈ ਕਿ ਭੋਗਾਂ ਤੇ ਇੱਕ ਸੀਮਿਤ ਖਰਚਾ ਕਰਤਾ, ਨਹੀਂ ਤਾਂ ਭੋਗਾਂ ਤੇ ਗੁਲਾਬ ਜਾਮਣਾ, ਰਸਗੁੱਲੇ, ਪਤਾ- ਜਲੇਬੀਆਂ, ਹੋਰ ਪਤਾ ਨਹੀਂ ਕੀ ਕੀ।
ਹੂੰ ਜਲੇਬੀਆਂ। ਹੂੰ
ਇਨਫੈਕਟ ਮੈਂ ਕਿਤੇ ਭੋਗ ਤੇ ਸੁਣਿਆ ਵੀ ਸੀਗਾ, ਪੜਿਆ ਵੀ ਸੀਗਾ ਕਿ ਇਹ ਜੰਕ ਫੂਡ ਵੀ ਕੀਤੇ ਹੋਏ ਸੀਗੇ। ਦੇਖੋ ਦੇਖੋ, ਜਿਹੜਾ ਬੰਦਾ ਤੁਹਾਡੇ ਘਰ ਤੋਂ ਗਿਆ, ਚਾਹੇ ਉਹ ਛੋਟੀ ਉਮਰ ਦਾ ਗਿਆ, ਚਾਹੇ ਉਹ ਵੱਡੀ ਉਮਰ ਭੋਗ ਕੇ ਗਿਆ, ਹੈ ਤਾਂ ਤੁਹਾਡੇ ਪਰਿਵਾਰ ਦਾ ਜੀ ਸੀਗਾ ਨਾ ਮੈਡਮ ਉਹ।
ਹੂੰ ਹੂੰ ਹੂੰ
ਉਹ ਜੀ ਗਿਆ, ਤੁਹਾਡੇ ਘਰ 'ਚ ਉਹਦੀ ਕਮੀ ਹੋ ਗਈ, ਤੁਹਾਨੂੰ ਨੁਕਸਾਨ ਤਾਂ ਹੋਇਆ ਨਾ। ਤੁਸੀਂ ਜੇ ਵੱਡੀ ਉਮਰ ਦਾ ਬੰਦਾ ਗਿਆ, ਤੁਸੀਂ ਉਹਦੇ ਭੋਗ ਤੇ ਰਸਗੁੱਲੇ, ਗੁਲਾਬ ਜਾਮਣਾ, ਬਰਫੀ, ਜਲੇਬੀਆਂ ਕਰ ਰਹੇ ਹੋ, ਕੀ ਇਹ ਚੰਗੀ ਗੱਲ ਹੈ?
ਹੂੰ
ਫਿਰ ਕਹਿੰਦੇ ਜੀ ਸਮਾਜ 'ਚ ਕੀ ਕਹੇਗਾ। ਤੁਸੀਂ ਸਮਾਜ ਤੋਂ ਕੀ ਲੈਣਾ? ਜੇ ਤੁਸੀਂ ਚੰਗਾ ਕੰਮ ਕਰੋਗੇ, ਤੁਹਾਨੂੰ ਤੁਸੀਂ ਪ੍ਰੇਰਨਾ ਸਰੋਤ ਬਣੋਗੇ ਲੋਕਾਂ ਲਈ।
ਹੂੰ
ਉਹ ਇਸ ਕਰਕੇ ਭੋਗਾਂ ਨੂੰ ਵੀ ਹੁਣ ਨਾ ਕਈ ਪੰਚਾਇਤਾਂ ਨੇ ਹੰਬਲਾ ਮਾਰਿਆ ਕਿ ਦਾਲ ਫੁਲਕਾ ਹੀ ਕਰਨਾ ਹੈ ਸਿੰਪਲ, ਨਹੀਂ ਤਾਂ ਟਰਾਲੀਆਂ ਦੀ ਟਰਾਲੀਆਂ ਭਰ ਕੇ ਇੰਨੀ ਦੂਰ ਦੀ ਰਿਸ਼ਤੇਦਾਰੀਆਂ, ਲੋਕ ਭੋਗਾਂ ਤੇ ਜਾ ਰਹੇ ਹਨ।
ਹੂੰ।
ਦੇਖੋ, ਭੋਗਾਂ ਤੇ ਜਾ ਕੇ ਉੱਥੇ ਖਾ ਕੇ ਫਿਰ ਅਗਲੇ ਰਿਵਾਜ ਨੇ ਜਿੱਦਾਂ ਕੱਪੜੇ ਪੈਸੇ ਵੀ ਦਿੰਦੇ ਨੇ, ਹਨਾ।
ਹੂੰ ਹੂੰ।
ਇੱਕ ਤਾਂ ਘਰ ਤੋਂ ਬੰਦਾ ਗਿਆ, ਉਲਟਾ ਆਪਣੇ ਘਰ ਤੋਂ ਖਰਚਾ ਵੀ ਕਰ ਰਹੇ ਹਨ।
ਹੂੰ।
ਇਹ ਫਜ਼ੂਲ ਦੀ ਖਰਚੀ ਨੂੰ ਹੁਣ ਕਈ ਪੰਚਾਇਤਾਂ ਨੇ ਕਿਹਾ ਕਿ ਅਸੀਂ ਇਹ ਨਹੀਂ ਹੋਣ ਦੇਣੀ ਹੈਗੀ।
ਹੂੰ ਹੂੰ ਹੂੰ।
ਇਹ ਅਗਰ ਇਹ ਫੋਲੋ ਹੋ ਜੇ ਸਾਰੀ ਜਗ੍ਹਾ ਤਾਂ ਬਹੁਤ ਕੁਝ ਚੇਂਜ ਕੀਤਾ ਜਾ ਸਕਦਾ ਹੈ। ਉਹੀ ਕਹਿੰਦੇ ਨੇ ਕਿ ਜੇ ਚੰਗਾ ਕੰਮ ਕਰਨਾ ਤੁਸੀਂ ਆਪਣੇ ਆਪ ਤੋਂ ਕਰੋ ਸ਼ੁਰੂ, ਤੁਹਾਨੂੰ ਤੁਹਾਡੀ ਦੇਖਾ ਦੇਖੀ ਵਿੱਚ ਹੋਰ ਵੀ ਲੋਕ ਅੱਗੇ ਆਉਣਗੇ।
ਹੂੰ।
ਇਸ ਕਰਕੇ ਨਾ ਸਾਦੇ ਖਾਣੇ, ਸਿੰਪਲ ਭੋਗ ਨੂੰ ਤਰਜੀਹ ਦੇਣੀ ਚਾਹੀਦੀ ਹੈ।
ਹੂੰ।
ਵਿਆਹ ਤੇ ਦੇਖਿਆ ਆਪਾਂ ਫਜ਼ੂਲ ਖਰਚ ਕਿੰਨੀ ਹੁੰਦੀ ਹੈ।
ਹੂੰ।
ਅੱਜ ਕੱਲ੍ਹ ਇੱਕ ਪ੍ਰੀ ਵੈਡਿੰਗ ਦਾ ਰਿਵਾਜ ਜਿਹਾ ਚੱਲ ਪਿਆ।
ਹੂੰ। ਨਵੇਂ ਤੋਂ ਨਵਾਂ ਟ੍ਰੈਂਡ ਆਉਂਦਾ ਡੇਲੀ ਕੋਈ ਨਾ ਕੋਈ।
ਹਾਂ, ਨਵੇਂ ਤੋਂ ਨਵਾਂ। ਉਹ ਪ੍ਰੀ ਵੈਡਿੰਗ ਤੇ ਘੱਟੋ ਘੱਟ ਅੱਠ ਤੋਂ ਦਸ ਲੱਖ ਰੁਪਏ ਖਰਚਾ ਹੁੰਦਾ। ਦੇਖੋ, ਕਿਥੇ ਕੱਚੀ ਜਿਹੀ ਜਗ੍ਹਾ ਤੇ ਜਾ ਕੇ ਜਾਂ ਕਿਥੇ ਕਿਸੇ ਨੇ ਬਣਾ ਰੱਖੀ ਹੁੰਦੀ, ਉਹ ਕਿਰਾਇਆ ਲੈਂਦਾ ਲੱਖ ਸਵਾ ਲੱਖ ਰੁਪਏ, ਉੱਥੇ ਜਾ ਕੇ ਅਸੀਂ ਫੋਟੋ ਸ਼ੂਟ ਕਰਾਉਂਦੇ ਹਨ, ਹਨਾ, ਪਹਿਰਾਵੇ 'ਚ, ਤਾਂ ਉਹ ਵੀ ਤਾਂ ਇੱਕ ਤਰ੍ਹਾਂ ਨਾਲ ਖਰਚਾ ਹੈ।
ਹੂੰ। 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 ਹੂੰ।
ਫਿਰ ਅੱਜ ਕੱਲ੍ਹ ਤਾਂ ਵਿਆਹ ਤੋਂ ਪਹਿਲਾਂ ਪਤਾ ਨਹੀਂ ਕਿੰਨੇ ਕੁ ਫੰਕਸ਼ਨ ਸ਼ੁਰੂ ਹੋ ਜਾਂਦੇ ਹਨ, ਉਹਨਾਂ ਤੇ ਸਾਰਿਆਂ ਤੇ ਖਰਚਾ ਹੁੰਦਾ।
ਹੂੰ।
ਪੁਰਾਣੇ ਉਹਦੇ 'ਚ ਕਿਆ ਹੁੰਦਾ ਸੀ, ਜਿਹੜਾ ਪੁਰਾਣਾ ਟਾਈਮ ਹੁੰਦਾ ਸੀ, ਵਿਆਹ ਹੁੰਦਾ ਸੀ, ਢੋਲੀ ਆਉਂਦਾ ਸੀਗਾ, ਲੇਡੀ ਸੰਗੀਤ ਉਸੀ ਤੇ ਕਰ ਲਿਆ ਜਾਂਦਾ ਸੀ, ਜਾਗੋ ਕੱਢੀ ਜਾ। ਅੱਜ ਕੱਲ੍ਹ ਤਾਂ ਡੀਜੇ ਚੱਲਦਾ, ਰਾਤਾਂ ਨੂੰ ਗਿਆਰਾਂ ਗਿਆਰਾਂ ਵਜੇ ਤੱਕ ਡੀਜੇ ਚੱਲਦੇ ਆ।
ਹੂੰ।
ਠੀਕ ਹੈ, ਹੋਰ ਪਤਾ ਨਹੀਂ ਲਟਰਮ ਪਟਰਮ ਕਿੰਨੇ ਕੁ ਖਰਚੇ ਕਰਦੇ ਆ।
ਪਹਿਲੇ ਸਮਿਆਂ ਵਿੱਚ ਤਾਂ ਕਹਿੰਦੇ ਨਾਲੇ ਮਹੀਨੇ ਮਹੀਨੇ, ਦੋ ਦੋ ਮਹੀਨੇ ਪਹਿਲੇ ਵਿਆਹ ਸ਼ੁਰੂ ਹੋ ਜਾਂਦਾ ਹੁੰਦਾ ਸੀ।
ਬਿਲਕੁਲ ਹੁੰਦੇ ਸੀਗੇ ਮੈਡਮ, ਪਰ ਉਹ ਸਿੰਪਲ ਹੁੰਦੇ ਸੀਗੇ।
ਹੂੰ। ਹੂੰ।
ਦੇਖੋ, ਮਾਂ ਹੱਥ ਲਾਣਾ, ਹਨਾ, ਜਨਾਨੀਆਂ ਉਹ ਕਰਦੀਆਂ ਸੀਗੀਆਂ ਇਕੱਠੀਆਂ ਹੋ ਕੇ, ਮਾਂ ਹੱਥ ਲਾਉਂਦੀਆਂ ਸੀਗੀਆਂ ਔਖਲੀ 'ਚ ਨਾ ਕੁੱਟ ਕੇ ਅਨਾਜ ਉਹਨਾਂ ਨੂੰ ਘੜਿਆਂ ਤੇ ਬੰਨ੍ਹ ਕੇ, ਫਿਰ ਵਿਆਹ ਤੋਂ ਬਾਅਦ ਜਿਹੜੇ ਰਿਵਾਜ ਹੁੰਦੇ ਸੀਗੇ ਉਹਨਾਂ ਉਹ ਕਰਦੇ ਸੀਗੇ, ਦਾਲਾਂ ਚੁਗਦੀਆਂ ਸੀਗੀਆਂ।
ਹੂੰ। ਹੂੰ।
ਕਿੰਨਾ ਸਾਡਾ ਸੱਭਿਆਚਾਰ ਦਾ ਇੱਕ ਹਿੱਸਾ ਸੀਗਾ। ਅੱਜ ਕੱਲ੍ਹ ਤਾਂ ਵਿਆਹ ਦੋ ਦਿਨ ਪਹਿਲੇ ਹੀ ਸ਼ੁਰੂ ਹੁੰਦਾ, ਪਤਾ ਲੱਗ ਜਦੋਂ ਚੱਲਦਾ ਕਿ ਜਦੋਂ ਕਾਰਡ ਆਉਂਦਾ ਘਰੇ।
ਹੂੰ।
ਉਸ ਟਾਈਮ ਕਿੰਨਾ ਪਿਆਰ ਵੀ ਹੁੰਦਾ ਸੀਗਾ ਮੈਡਮ, ਅਸੀਂ ਕਿੰਨਾ ਆਪਸੀ ਪ੍ਰੀਤ ਪਿਆਰ ਹੁੰਦਾ ਸੀਗਾ, ਚਾਅ ਵੀ ਹੁੰਦਾ ਸੀਗਾ। ਪਿੰਡ 'ਚ ਜੇ ਕਿਸੇ ਦਾ ਵਿਆਹ ਹੁੰਦਾ ਸੀਗਾ ਨਾ, ਪੂਰੇ ਪਿੰਡ ਨੂੰ ਚਾਅ ਹੁੰਦਾ ਸੀਗਾ, ਹੱਥ ਵਟਾਉਣ ਆਉਂਦੀਆਂ ਸੀਗੀਆਂ ਸਵਾਣੀਆਂ, ਹਨਾ।
ਹੂੰ। ਹੂੰ।
ਅੱਜ ਕੱਲ੍ਹ ਤਾਂ ਪਿਆਰ ਹੀ ਨਹੀਂ ਰਿਹਾ ਹੈਗਾ, ਖਤਮ ਹੀ ਹੋ ਗਿਆ ਪਿਆਰ ਮੈਡਮ, ਉਹ ਦਿਖਾਵਾ ਹੀ ਰਹਿ ਗਿਆ ਇੱਕ ਤਰ੍ਹਾਂ ਨਾਲ।
ਹੂੰ। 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 ਇੱਕ ਤੁਸੀਂ ਲਿਖਿਆ ਖਤਮ ਹੁੰਦਾ ਜਾ ਰਿਹਾ ਵਿਆਹਾਂ ਸਮਾਗਮਾਂ ਵਿੱਚ ਭੱਠੀ ਚੜਾਉਣ ਦਾ ਰਿਵਾਜ।
ਬਿਲਕੁਲ ਹਾਂਜੀ, ਭੱਠੀ ਚੜਾਉਣ ਦਾ ਰਿਵਾਜ। ਅੱਗੇ ਕਿਆ ਹੁੰਦਾ ਸੀਗਾ, ਜਦੋਂ ਵਿਆਹ ਹੁੰਦੇ ਸੀਗੇ ਮੈਡਮ, ਭੱਠੀ ਚੜਾਈ ਜਾਂਦੀ ਸੀਗੀ, ਲੱਡੂ, ਸ਼ੱਕਰਪਾਰੇ, ਸਵਾਲੀਆਂ, ਮੱਠੀਆਂ ਸਾਰੀਆਂ ਹੀ ਘਰੇ ਬਣਾਈਆਂ ਜਾਂਦੀਆਂ ਸੀ।
ਹੂੰ।
ਕਹਿ ਉਹਨੂੰ ਭਾਜੀ ਕਹਿੰਦੇ ਸੀਗੇ।
ਹੂੰ।
ਵਿਆਹ ਤੋਂ ਬਾਅਦ ਨਾ ਭਾਜੀ ਦਈ ਜਾਂਦੇ ਸੀਗੇ ਰਿਸ਼ਤੇਦਾਰਾਂ ਨੂੰ।
ਜੀ।
ਹੁਣ ਲੋਕਾਂ ਕੋਲ ਟਾਈਮ ਨਹੀਂ ਰਿਹਾ ਹੈਗਾ, ਫਿਰ ਮਹਿੰਗਾਈ ਨੇ ਲੋਕ ਸਿਆਣੇ ਕਰਤੇ ਹੈਗੇ, ਮੈਨੂਅਲ ਪਾਵਰ ਘੱਟ ਗਈ ਹੈ, ਪਰਿਵਾਰਾਂ 'ਚ ਜੀਅ ਘੱਟ ਗਏ ਹਨ।
ਹੂੰ। ਹੂੰ।
ਅੱਗੇ ਕਿਆ ਹੁੰਦਾ ਸੀ, ਜਦੋਂ ਭੱਠੀ ਚੜਾਈ ਜਾਂਦੀ ਸੀਗੀ ਨਾ, ਤਾਂ ਜਿਹੜਾ ਨਾਈ ਪੂਰੇ ਪਿੰਡ ਨੂੰ ਨਾ ਸੱਦਾ ਦੇ ਕੇ ਆਉਂਦਾ ਸੀਗਾ ਮੈਡਮ, ਹਨਾ, ਵੀ ਫਲਾਨੀਆਂ ਭਰ ਕੇ ਇੰਨੀ ਦੂਰ ਦੀ ਰਿਸ਼ਤੇਦਾਰੀਆਂ, ਲੋਕ ਭੋਗਾਂ ਤੇ ਜਾ ਰਹੇ ਹਨ।
ਹੂੰ। ਹੂੰ। ਹੂੰ।
ਦੇਖੋ, ਭੋਗਾਂ ਤੇ ਜਾ ਕੇ ਉੱਥੇ ਖਾ ਕੇ ਫਿਰ ਅਗਲੇ ਰਿਵਾਜ ਨੇ ਜਿੱਦਾਂ ਕੱਪੜੇ ਪੈਸੇ ਵੀ ਦਿੰਦੇ ਨੇ, ਹਨਾ, ਇੱਕ ਤਾਂ ਘਰ ਤੋਂ ਬੰਦਾ ਗਿਆ, ਉਲਟਾ ਆਪਣੇ ਘਰ ਤੋਂ ਖਰਚਾ ਵੀ ਕਰ ਰਹੇ ਹਨ।
ਹੂੰ। ਹੂੰ। ਹੂੰ।
ਇਹ ਫਜ਼ੂਲ ਦੀ ਖਰਚੀ ਨੂੰ ਹੁਣ ਕਈ ਪੰਚਾਇਤਾਂ ਨੇ ਕਿਹਾ ਕਿ ਅਸੀਂ ਇਹ ਨਹੀਂ ਹੋਣ ਦੇਣੀ ਹੈਗੀ।
ਹੂੰ ਹੂੰ ਹੂੰ।
ਇਹ ਅਗਰ ਇਹ ਫੋਲੋ ਹੋ ਜੇ ਸਾਰੀ ਜਗ੍ਹਾ ਤਾਂ ਬਹੁਤ ਕੁਝ ਚੇਂਜ ਕੀਤਾ ਜਾ ਸਕਦਾ। ਉਹੀ ਕਹਿੰਦੇ ਨੇ ਕਿ ਜੇ ਚੰਗਾ ਕੰਮ ਕਰਨਾ, ਤੁਸੀਂ ਆਪਣੇ ਆਪ ਤੋਂ ਕਰੋ ਸ਼ੁਰੂ, ਤੁਹਾਨੂੰ ਤੁਹਾਡੀ ਦੇਖਾ ਦੇਖੀ ਵਿੱਚ ਹੋਰ ਵੀ ਲੋਕ ਅੱਗੇ ਆਉਣਗੇ।
ਹੂੰ।
ਇਸ ਕਰਕੇ ਨਾ ਸਾਦੇ ਖਾਣੇ, ਸਿੰਪਲ ਭੋਗ ਨੂੰ ਤਰਜੀਹ ਦੇਣੀ ਚਾਹੀਦੀ ਹੈ।
ਹੂੰ।
ਵਿਆਹ ਤੇ ਦੇਖਿਆ ਆਪਾਂ ਫਜ਼ੂਲ ਖਰਚ ਕਿੰਨੀ ਹੁੰਦੀ ਹੈ।
ਹੂੰ।
ਅੱਜ ਕੱਲ੍ਹ ਇੱਕ ਪ੍ਰੀ ਵੈਡਿੰਗ ਦਾ ਰਿਵਾਜ ਜਿਹਾ ਚੱਲ ਪਿਆ।
ਹੂੰ, ਨਵੇਂ ਤੋਂ ਨਵਾਂ ਟ੍ਰੈਂਡ ਆਉਂਦਾ ਡੇਲੀ ਕੋਈ ਨਾ ਕੋਈ।
ਹਾਂ, ਨਵੇਂ ਤੋਂ ਨਵਾਂ। ਉਹ ਪ੍ਰੀ ਵੈਡਿੰਗ ਤੇ ਘੱਟੋ ਘੱਟ ਅੱਠ ਤੋਂ ਦਸ ਲੱਖ ਰੁਪਏ ਖਰਚਾ ਹੁੰਦਾ। ਦੇਖੋ, ਕਿਥੇ ਕੱਚੀ ਜਿਹੀ ਜਗ੍ਹਾ ਤੇ ਜਾ ਕੇ ਜਾਂ ਕਿਥੇ ਕਿਸੇ ਨੇ ਬਣਾ ਰੱਖੀ ਹੁੰਦੀ, ਉਹ ਕਿਰਾਇਆ ਲੈਂਦਾ ਲੱਖ ਸਵਾ ਲੱਖ ਰੁਪਏ, ਉੱਥੇ ਜਾ ਕੇ ਅਸੀਂ ਫੋਟੋ ਸ਼ੂਟ ਕਰਾਉਂਦੇ ਹਨ, ਹਨਾ, ਪਹਿਰਾਵੇ 'ਚ, ਤਾਂ ਉਹ ਵੀ ਤਾਂ ਇੱਕ ਤਰ੍ਹਾਂ ਨਾਲ ਖਰਚਾ ਹੈ।
ਹੂੰ। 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 ਹੂੰ।
ਫਿਰ ਅੱਜ ਕੱਲ੍ਹ ਤਾਂ ਵਿਆਹ ਤੋਂ ਪਹਿਲਾਂ ਪਤਾ ਨਹੀਂ ਕਿੰਨੇ ਕੁ ਫੰਕਸ਼ਨ ਸ਼ੁਰੂ ਹੋ ਜਾਂਦੇ ਹਨ, ਉਹਨਾਂ ਤੇ ਸਾਰਿਆਂ ਤੇ ਖਰਚਾ ਹੁੰਦਾ।
ਹੂੰ।
ਪੁਰਾਣੇ ਉਹਦੇ 'ਚ ਕਿਆ ਹੁੰਦਾ ਸੀ, ਜਿਹੜਾ ਪੁਰਾਣਾ ਟਾਈਮ ਹੁੰਦਾ ਸੀ, ਵਿਆਹ ਹੁੰਦਾ ਸੀ, ਢੋਲੀ ਆਉਂਦਾ ਸੀਗਾ, ਲੇਡੀ ਸੰਗੀਤ ਉਸੀ ਤੇ ਕਰ ਲਿਆ ਜਾਂਦਾ ਸੀ, ਜਾਗੋ ਕੱਢੀ ਜਾ। ਅੱਜ ਕੱਲ੍ਹ ਤਾਂ ਡੀਜੇ ਚੱਲਦਾ, ਰਾਤਾਂ ਨੂੰ ਗਿਆਰਾਂ ਗਿਆਰਾਂ ਵਜੇ ਤੱਕ ਡੀਜੇ ਚੱਲਦੇ ਆ।
ਹੂੰ।
ਠੀਕ ਹੈ, ਹੋਰ ਪਤਾ ਨਹੀਂ ਲਟਰਮ ਪਟਰਮ ਕਿੰਨੇ ਕੁ ਖਰਚੇ ਕਰਦੇ ਆ।
ਪਹਿਲੇ ਸਮਿਆਂ ਵਿੱਚ ਤਾਂ ਕਹਿੰਦੇ ਨਾਲੇ ਮਹੀਨੇ ਮਹੀਨੇ, ਦੋ ਦੋ ਮਹੀਨੇ ਪਹਿਲੇ ਵਿਆਹ ਸ਼ੁਰੂ ਹੋ ਜਾਂਦਾ ਹੁੰਦਾ ਸੀ।
ਬਿਲਕੁਲ ਹੁੰਦੇ ਸੀਗੇ ਮੈਡਮ, ਪਰ ਉਹ ਸਿੰਪਲ ਹੁੰਦੇ ਸੀਗੇ।
ਹੂੰ। ਹੂੰ।
ਦੇਖੋ, ਮਾਂ ਹੱਥ ਲਾਣਾ, ਹਨਾ, ਜਨਾਨੀਆਂ ਉਹ ਕਰਦੀਆਂ ਸੀਗੀਆਂ ਇਕੱਠੀਆਂ ਹੋ ਕੇ, ਮਾਂ ਹੱਥ ਲਾਉਂਦੀਆਂ ਸੀਗੀਆਂ ਔਖਲੀ 'ਚ ਨਾ ਕੁੱਟ ਕੇ ਅਨਾਜ, ਉਹਨਾਂ ਨੂੰ ਘੜਿਆਂ ਤੇ ਬੰਨ੍ਹ ਕੇ, ਫਿਰ ਵਿਆਹ ਤੋਂ ਬਾਅਦ ਜਿਹੜੇ ਰਿਵਾਜ ਹੁੰਦੇ ਸੀਗੇ ਉਹਨਾਂ ਉਹ ਕਰਦੇ ਸੀਗੇ, ਦਾਲਾਂ ਚੁਗਦੀਆਂ ਸੀਗੀਆਂ।
ਹੂੰ। ਹੂੰ।
ਕਿੰਨਾ ਸਾਡਾ ਸੱਭਿਆਚਾਰ ਦਾ ਇੱਕ ਹਿੱਸਾ ਸੀਗਾ। ਅੱਜ ਕੱਲ੍ਹ ਤਾਂ ਵਿਆਹ ਦੋ ਦਿਨ ਪਹਿਲਾਂ ਹੀ ਸ਼ੁਰੂ ਹੁੰਦਾ, ਪਤਾ ਲੱਗ ਜਦੋਂ ਚੱਲਦਾ ਕਿ ਜਦੋਂ ਕਾਰਡ ਆਉਂਦਾ ਘਰੇ।
ਹੂੰ।
ਉਸ ਟਾਈਮ ਕਿੰਨਾ ਪਿਆਰ ਵੀ ਹੁੰਦਾ ਸੀਗਾ ਮੈਡਮ, ਅਸੀਂ ਕਿੰਨਾ ਆਪਸੀ ਪ੍ਰੀਤ ਪਿਆਰ ਹੁੰਦਾ ਸੀਗਾ, ਚਾਅ ਵੀ ਹੁੰਦਾ ਸੀਗਾ। ਪਿੰਡ 'ਚ ਜੇ ਕਿਸੇ ਦਾ ਵਿਆਹ ਹੁੰਦਾ ਸੀਗਾ ਨਾ, ਪੂਰੇ ਪਿੰਡ ਨੂੰ ਚਾਅ ਹੁੰਦਾ ਸੀਗਾ, ਹੱਥ ਵਟਾਉਣ ਆਉਂਦੀਆਂ ਸੀਗੀਆਂ ਸਵਾਣੀਆਂ, ਹਨਾ।
ਹੂੰ। ਹੂੰ।
ਅੱਜ ਕੱਲ੍ਹ ਤਾਂ ਪਿਆਰ ਹੀ ਨਹੀਂ ਰਿਹਾ ਹੈਗਾ, ਖਤਮ ਹੀ ਹੋ ਗਿਆ ਪਿਆਰ ਮੈਡਮ, ਉਹ ਦਿਖਾਵਾ ਹੀ ਰਹਿ ਗਿਆ ਇੱਕ ਤਰ੍ਹਾਂ ਨਾਲ।
ਹੂੰ। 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 ਇੱਕ ਤੁਸੀਂ ਲਿਖਿਆ ਖਤਮ ਹੁੰਦਾ ਜਾ ਰਿਹਾ ਵਿਆਹਾਂ ਸਮਾਗਮਾਂ ਵਿੱਚ ਭੱਠੀ ਚੜਾਉਣ ਦਾ ਰਿਵਾਜ।
ਬਿਲਕੁਲ, ਹਾਂਜੀ, ਭੱਠੀ ਚੜਾਉਣ ਦਾ ਰਿਵਾਜ। ਅੱਗੇ ਕਿਆ ਹੁੰਦਾ ਸੀਗਾ, ਜਦੋਂ ਵਿਆਹ ਹੁੰਦੇ ਸੀਗੇ ਮੈਡਮ, ਭੱਠੀ ਚੜਾਈ ਜਾਂਦੀ ਸੀਗੀ, ਲੱਡੂ, ਸ਼ੱਕਰਪਾਰੇ, ਸੁਹਾਲੀਆਂ, ਮੱਠੀਆਂ ਸਾਰੀਆਂ ਹੀ ਘਰੇ ਬਣਾਈਆਂ ਜਾਂਦੀਆਂ ਸੀ।
ਹੂੰ।
ਕਹਿ ਉਹਨੂੰ ਭਾਜੀ ਕਹਿੰਦੇ ਸੀਗੇ।
ਹੂੰ।
ਵਿਆਹ ਤੋਂ ਬਾਅਦ ਨਾ ਭਾਜੀ ਦਈ ਜਾਂਦੇ ਸੀਗੇ ਰਿਸ਼ਤੇਦਾਰਾਂ ਨੂੰ।
ਜੀ।
ਹੁਣ ਲੋਕਾਂ ਕੋਲ ਟਾਈਮ ਨਹੀਂ ਰਿਹਾ ਹੈਗਾ, ਫਿਰ ਮਹਿੰਗਾਈ ਨੇ ਲੋਕ ਸਿਆਣੇ ਕਰਤੇ ਹੈਗੇ, ਮੈਨੂਅਲ ਪਾਵਰ ਘੱਟ ਗਈ ਹੈ, ਪਰਿਵਾਰਾਂ 'ਚ ਜੀਅ ਘੱਟ ਗਏ ਹਨ।
ਹੂੰ। ਹੂੰ।
ਅੱਗੇ ਕਿਆ ਹੁੰਦਾ ਸੀ, ਜਦੋਂ ਭੱਠੀ ਚੜਾਈ ਜਾਂਦੀ ਸੀਗੀ ਨਾ, ਤਾਂ ਜਿਹੜਾ